ਰੋਣੇ ਗੋਮਾ ਇਹ ਘਟਲਾ ਪਾ ਤੇ ਤੂੰ ਕੀ ਮਾਉਦਾ ਲੈ ਲੈ ਦੇਖ ਨੰਬਰ ਦੇਖ ਲੰਬੇ ਲੰਬੇ ਹੱਟ ਪਰ ਭਾਈ ਜੀ ਤੇ ਤੈਨੂੰ ਹਾਂ ਸਿੰਗ ਮੜਾ ਕੇ ਲਾ ਦੇਂਗੇ ਰਹਿਦਾ ਹੁੰਦਾ ਜੀ ਨਾ ਨਹੀਂ ਕਿਚੀ ਨਾ ਹੋਏ ਤੇ ਕਾਟਾ ਮੋਟਾ ਕਾਟਾ ਮੋਟਾ ਹਾਂ ਬਾੜੀ ਤੇ ਪੈ ਨਾ ਕਰ ਮੈਂ ਇਹਨੂੰ ਹੋਊ ਦੇ ਤੇ ਮੈਂ ਵੀ ਕਾਟਣੇ ਆ ਗਏ ਜਾਈ ਗਏ ਤੇ ਕਿੰਨੂੰ ਮੈਨੂੰ ਆ ਜਿੱਥੇ ਕੰਮ ਜੀ ਆਗਾ ਜੀ ਸਾਰਾ ਮੈਂ ਆ ਗਿਆ अरे तो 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 ना गहबी ही बकरा होगा पदेरे में बकरा होगा ना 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 ਕਿੰਨੇ ਕਿਲੋ ਦੀ ਗੱਡੀ ਜੋ ਕਿੰਨਾ ਕਿਲੋ ਦੀ ਗੱਡੀ ਕਿੰਨਾ ਕਿਲੋ ਦੀ ਗੱਡੀ ਗੱਡੀ ਚਾਹ ਨਾ ਸੁਣਾ ਦੇ ਜਾਨ ਪੂਰਾ ਨੰਗਲਾ ਲਖਾ ਕਿੰਨੀ ਕੱਢੀ ਗਈ ਗੱਡੀ ਗਈ 9000 ਰੁਪਏ ਲਾਤਾ ਬਾਈ ਸੁਲੀਕਾ ਚਾਚੇ ਨੇ ਸਾਡੀ ਕਿੰਨੀ ਵਗਣੀ ਦੋ ਮੈਂ ਔਰ ਦੇ ਨੇ ਲਾਉਂਦੇ ਆ। ਉਹ ਬਜੇ ਰੋਡ ਦੇ ਦੇ ਓਏ। ਲੱਗੀ ਜਾਂਦੇ ਨੇ ਪੈਸੇ। ਔਰ ਪੀਰ ਹੁੰਦਾ ਕਿ ਉਹ ਨਹੀਂ ਹਰ ਇੱਕ ਮੋਟਾ ਮੋਗੀ ਫਾਈਪ ਪਕਾਈ ਗਾ। ਮਾਲ ਮੂਨ ਅੱਗੇ ਪੈ। ਆਪਾਂ ਤੇਰੇ ਸਾਹਮਣੇ ਆ। ਇਹਨਾਂ ਨਾਲ ਨਾ ਇਹਨਾਂ ਨਾਲ ਵੱਡਾ ਕਰੋ। ਮੂਰ ਦਾਾ ਲੱਗੇਗਾ ਦੂਰ ਚੱਲਣਾ ਪਵੇ ਲੱਗੇਗਾ। ਨਹੀਂ ਇਹਨਾਂ ਨਾਲ ਨਾ ਵੱਡਾ ਕਰੋ। ਚਾਹੇ ਬਾਹਰ ਗੱਡਦੇ। ਜੋ ਕੀ ਬਣ ਗਈ ਉਹ ਤਾਂ ਦੇਖ ਲਓ। ਘੁੱਟੀ ਲੈ ਕੇ ਜਾਂਦਾ। ਬਾਬਾ ਭੰਦਾ ਮਗੜਵਾਉਂਦੀ ਆ ਫਿਰ ਉਹ ਮੁੜ ਕੇ ਆ। ਮੁੜ ਕੇ ਆਲਾ ਨਾ ਬਈ। ਇਹ ਹੁੰਦੇ ਨਾ ਮੇਰੇ ਯਾਰ। 10 ਦਾ ਕੇ ਬੰਦੀ। ਬਾਬਾ ਤਾਂ ਮਹਿੰਗਾ ਜਾ ਰਿਹਾ ਇਹ। ਤੇ ਤੇ ਬੋਹਾਰਾ ਨਾ ਦੇ ਦੇ ਬੰ। ਨਹੀਂ ਬੂਆ। ਹਾਂ। ਹਲ ਖੋਲ ਲੈ ਤੇ ਲਿੰਮੂ। ਦੇ ਬੋਹਾਰਾ ਬੋਹ ਤੇ ਰੋ ਬੋਹ ਨਾ ਤੇ ਬੋਹ। ਇੱਥੇ ਭਰਤੀ ਇੱਥੇ ਬੇਹੋਣ ਨਹੀਂ ਆਇਆ। ਤੇਰੇ ਕਿੰਨੀ ਆ? ਕਿੰਨੇ ਰੇਕ? ਨੌ ਤਨ ਗੁਜਰਾ ਨੌ ਗੁਜਰਾ ਫਿਰ ਤੱਕ ਪਾਈ ਆ ਬਾਹਰ ਕੀ ਹੈ ਇਹ ਉੱਤੇ ਤੈਨੂੰ ਤਾਂ ਉਹੀ ਮਿਲੂ ਅਬ ਜੇ ਨਾ ਗਾ ਹਰਦਾ ਉੱਤੇ ਖਰਚਾ ਤੇਰੇ ਥਾਰ ਤੋਂ ਪਾਈ ਨੌ 200 ਪੈ ਗਿਆ 100 ਤੋਂ ਹੈ ਤੇ 100 ਪੈ ਗਿਆ ਤੇ ਮੈਨੂੰ ਤਾਂ ਉੱਥੇ ਹੀ ਆਉਗੂ ਮੇਰੇ ਲੱਗਦਾ ਹੋਰ ਕੀ ਹੈਗਾ ਹੈ ਤੂੰ ਕਰ ਤੇਰੇ ਖੇੜਾ ਛੁੱਟਦਾ ਨਕਾਬ ਪਾਸ ਅਸੀਂ ਮੁੱਢ ਪਾ ਪਤਾ ਬਾੜਾ ਬਾੜਾ ਦੇ ਸਾਡੇ ਨੂੰ ਦੇ ਲੈ ਆਉਂਦੇ ਆ 10 ਲੱਖ ਜੀ ਹਵਾ ਸੁਆ ਇਹ ਵਕੀ ਫਰਕ ਕੀ ਨੋ ਕਿਹ ਕੀ ਹੈ ਕਹਿਰਾ ਬੱਚਾ ਹੈ ਬਸ ਹੱਟ ਜਾ ਜਿਹੜਾ ਇਸ ਨੂੰ ਹੋਇਆ ਗਿਆ ਉਹ ਉਹ ਸੱਦਾ ਕਰਦੇ ਆ ਇਹ ਦੇ ਕੀ ਬਣਦਾ ਤਿੰਨ ਤਰਾ ਕਿ ਬੱਚਾ ਆਉਂਦਾ ਹੀ ਆ ਆਓ ਹਾਂ ਲਾ ਕਾ ਦੇ ਬੁੱਤਾਂ ਅੰਦਰ ਆ ਕੇ ਨਾ ਕਰਦੇ ਉਹਨੂੰ 1000 ਰੁਪਏ ਤੇ 3000 ਦਾ ਮੈਂ ਹਾਂ 15 ਕਿੱਥੋਂ ਬਣਵਾਉਂਗਾ ਕੋਈ ਬਣਾ ਦਿੰਦਾ ਕਿਉਂ ਆ 8 ਕਿਲੋ ਮੈਂ ਲਈ ਇੱਥੇ ਇੱਥੇ ਹੀ ਹੁਣੀ ਬਸ ਇਹ ਯਾਰ ਚਾਚਾ ਸਾਡੇ 9 ਹੋ ਗਿਆ ਨਹੀਂ ਨਹੀਂ ਚੱਲੇ ਨਹੀਂ ਨਾ ਨੇ ਕਹਿ ਕੇ ਮੰਨ ਨਹੀਂ ਸਾਡੇ 9 ਇਹ ਗਾਣੇ ਨੂੰ ਮੇਰੇ ਕੋਲ ਬੱਕਰਾ ਰੱਖਣਾ ਗਾ ਕਦੇ ਲੈਦਾ ਨਹੀਂ ਇਹਨੂੰ ਮੇਰਾ ਬੁਰਾ ਗੰਦ ਇਹ ਜਾ ਕੇ ਖਾਣੇ ਐਵੇਂ ਤਾਂ ਕਿਉਂ ਸੁਣਾ ਛੱਡੂ ਯਾਰ ਹਾਂ ਤੂੰ ਕੀ ਲੈਣਾ ਜਾਣਾ ਪਹਿਲਾਂ ਕਬਤਰ ਆ ਜਾਗਾ ਇਹ ਟੰਡਾ ਮਾਰੇ ਚੱਲ ਜਾ ਪਹਿਲਾਂ ਜੰਨਾ ਚੁੱਪਾ ਕੇ ਆਪਾਂ ਜਾ ਕੇ ਜਾਂਦਾ ਦਮਾ ਸੁਣਦਾ ਦਮਾ ਪਾਣੀ ਬਸ ਇਹ 99 99 9000 ਦਾ ਹੋ ਗਿਆ ਜੇ ਅਗਰ ਕਾਚ ਕਲਰ ਕਲਰ ਪਾ ਲਗਾ ਅਲਗ ਅਲਗ ਕਰੇ ਤੇ ਜੋੜ ਰਹੇ ਹਾਂ ਮਾਉਣੇ ਵੀ 3:20 ਦੇ ਪਰ ਹਮ ਗਲਤੀ ਕਰ ਲਿਆ ਨੇ ਪਰਮਿਟ ਨਹੀਂ ਨਾ ਕਰ ਰਹੇ ਦੱਸੋ ਇੱਕ ਦੋ ਜਾਰ ਵੰਡੂ 758 9 89 ਮੱਥਾ ਦੇ ਇਹਨੂੰ ਮੱਥਾ ਦੇ ਬੰਦਾ ਮੈਨੂੰ ਬਰਾਦ ਲੈ ਲੈ ਆ ਬੱਕਰੇ ਦਾ ਸੌਦਾ ਹੋ ਗਿਆ ਬਾਈ ਧਰੋਲਾ ਬੱਕਰਾ ਮੰਡੀ ਚ 8900 ਦਾ ਵਧੀਕ ਚਾਚ ਨੇ ਕਰਤਾ ਵੀਡੀਓ ਸ਼ੇਅਰ ਕਰ ਦਿਓ ਚੈਨੋ ਸ਼ਖਸ ਰਾਏ ਕਰ ਲਓ ਪੱਗਾ ਪੀ ਨਿਊ YouTube ਐਂਡ Facebook ਪੇਜ ਓਕੇ